ਹਾਂਜੀ ਵੀਰੋ, ਸਤਿ ਸ਼੍ਰੀ ਅਕਾਲ ਜੀ, ਮੈਂ ਚਰਨਜੀਤ ਸਵਾਗਤ ਕਰਦਾ ਅੱਜ ਦੀ ਇਸ ਵੀਡੀਓ ਦੇ ਵਿੱਚ। ਆਪਾਂ ਤੁਹਾਨੂੰ ਵਿਖਾਉਣੇ ਆ ਪੰਦਰਾਂ ਹਲ, ਪਿੱਛੇ ਬੈਕ ਤੇ ਫੱਟਾ ਵੀ ਲੱਗਿਆ ਕੱਦੂ ਵਾਲਾ, ਟੌਪ ਮਾਡਲ ਦੇ ਵਿੱਚ ਐਚ ਅੱਸੀ ਤੇਈ ਮਾਡਲ ਆ ਤੇ ਤਵੀਆਂ ਵਾਲਾ ਜਿੰਦਾ ਆਪਣਾ ਤਿੰਨ ਸੌ ਸੱਠ ਡਿਗਰੀ ਤੇ ਨਾਲ ਵੀਹ ਤਵੀਆਂ ਜੈਕ ਵਾਲੀਆਂ। ਪੂਰੀ ਡਿਟੇਲ ਨਾਲ ਜਾਣਕਾਰੀ ਦੇਵਾਂਗੇ, ਬਣੇ ਰਹੋ ਐਂਡ ਤੱਕ, ਵੀਡੀਓ ਜ਼ਰੂਰ ਦੇਖਿਓ। ਇਹ ਬਾਈ ਪਵਨ ਕੁਮਾਰ ਨੇਗੇ, ਟੋਹਾਣਾ ਏਰੀਆ ਹਰਿਆਣੇ ਦੇ ਵਿੱਚ ਆ। ਉਹਨਾਂ ਨੇ ਆਨਲਾਈਨ ਬੁੱਕ ਕਰਾਇਆ ਸੀ ਸਾਰਾ ਸਮਾਨ ਤੇ ਬਹੁਤ ਬਹੁਤ ਸ਼ੁਕਰੀਆ ਬਾਈ ਦਾ। ਹੁਣ ਲੋਡ ਹੋਣ ਲੱਗਿਆ ਸਾਰਾ। ਆਜੋ ਆਪਾਂ ਤੁਹਾਨੂੰ ਸਾਰਿਆਂ ਨੂੰ ਇੱਕ ਵਾਰੀ ਜਾਣਕਾਰੀ ਦੇ ਦਿੰਦੇ ਆ। ਇਹ ਐਚ ਅੱਸੀ ਤੇਈ ਮਾਡਲ ਆਪਣੇ ਗਿਆਰਾਂ ਤੋਂ ਪੰਦਰਾਂ ਕਲਟੀਵੇਟਰ ਨੇ ਜੀ। ਸਾਈਡਾਂ ਤੋਂ ਫੋਲਡਿੰਗ ਹੁੰਦੇ ਆ, ਬੈਕ ਤੇ ਇਹਦੇ ਫੱਟਾ ਲੱਗਿਆ ਹੈਗਾ, ਕੱਦੂ ਦੇ ਵਿੱਚ ਤੇ ਸੁੱਕੇ ਦੇ ਵਿੱਚ ਵੀ ਕੰਮ ਦਿੰਦਾ ਹੈ। ਬੈਕ ਖੁੰਝਾ ਲਾਉਣਾ, ਰੇਹ ਖਾਦ ਵਿਛਾਉਣੀ ਆ, ਟਾਈਨ ਬਿਨਾਂ ਜੋੜ ਤੋਂ ਆ। ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਇਹਦੇ ਬਾਰੇ ਪਤਾ ਹੀ ਹੈਗਾ, ਕੱਲੀ ਕੱਲੀ ਚੀਜ਼ ਲੇਜ਼ਰ ਕੱਟ ਲੱਗੀ ਆ, ਫਾਲੇ ਸਪੈਸ਼ਲ ਲੱਗੇ ਹੋਏ ਨੇਗੇ, ਹਾਈ ਟੈਂਪਰਡ ਫਾਲੇ ਲੱਗੇ ਹੋਏ ਨੇਗੇ, ਚੰਗੀ ਲਾਈਫ ਆ। ਤੇ ਉਸ ਤੋਂ ਬਾਅਦ ਬਾਈ ਨੇ ਤਵੀਆਂ ਬੁੱਕ ਕਰਾਈਆਂ ਨੇ ਕਿ ਦਸ ਦਸ ਦੀਆਂ, ਹਾਈਡ੍ਰੋਲਿਕ ਮਾਡਲ ਆਪਣਾ ਇਹ। ਇਹਦੇ ਵਿੱਚ ਜਿੰਨਾ ਮਟੀਰੀਅਲ ਲੱਗਿਆ ਲੇਜ਼ਰ ਕਟਿੰਗ ਲੱਗਿਆ ਤੇ ਬਾਕੀ ਤਵਾ ਯੂਨੀਵਰਸਲ ਦਾ ਯੂਜ਼ ਕਰਦੇ ਆਪਾਂ, ਬਾਕੀ ਤੁਹਾਡੀ ਚੋਇਸ ਆ ਤੁਸੀਂ ਪਾਉਣਾ ਕਿਸੇ ਵੀ ਤਰ੍ਹਾਂ ਦਾ। ਸੌ ਐਮ ਐਮ ਬਾਈ ਛੇ ਐਮ ਐਮ ਦੀ ਥਿਕਨੈਸ ਦਾ ਇਹਦੇ ਵਿੱਚ ਆਪਾਂ ਮੇਨ ਫਰੇਮ ਯੂਜ਼ ਕਰਦੇ ਆਂਗੇ। ਦੋਨੇ ਪਾਸੇ ਇਹਦੇ ਸਟੈਂਡ ਆ ਗਏ ਜੀ, ਪਾਈਪਾਂ ਆਰ ਟੂ ਡਬਲ ਲੇਅਰ ਆ ਗਈਆਂ। ਹਾਈਡ੍ਰੋਲਿਕ ਮਾਡਲ ਆ, ਹਾਈਡ੍ਰੋਲਿਕ ਦੇ ਵਿੱਚ ਡਬਲ ਸੀਲਾਂ ਨੇ ਤੇ ਆਟੋ ਲੌਕ ਦਿੱਤਾ ਹੋਇਆ। ਮੋਸਟਲੀ ਵੱਡੀਆਂ ਵੱਡੀਆਂ ਮਹਿੰਗੀਆਂ ਮਹਿੰਗੀਆਂ ਤਵੀਆਂ ਦੇ ਵਿੱਚ ਇਹ ਸਿਸਟਮ ਦਿੱਤਾ ਜਾਂਦਾ ਗਾ, ਆਪਾਂ ਬੇਸਿਕ ਮਾਡਲ ਦੇ ਵਿੱਚ ਵੀ ਆਪਾਂ ਇਹ ਚੀਜ਼ ਦਿੰਦੇ ਆਂਗੇ ਆਟੋ ਲੌਕ। ਇਹਦਾ ਬਹੁਤ ਫਾਇਦਾ ਹੈਗਾ, ਟਰੈਕਟਰ ਤੋਂ ਉਤਰਨ ਦੀ ਲੋੜ ਨਹੀਂ ਹੈਗੀ। ਜਿਵੇਂ ਆਪਾਂ ਘਰੋਂ ਖੇਤ ਲਿਆਏ, ਤਵੀਆਂ ਖੋਲੀਆਂ, ਚਲਾਈਆਂ, ਕੋਈ ਪਿੰਨ ਕੱਢਣ ਦੀ ਲੋੜ ਨਹੀਂ, ਕੋਈ ਪਿੰਨ ਪਾਉਣ ਪਾਉਣ ਦੀ ਲੋੜ ਨਹੀਂ ਹੈਗੀ, ਹਨਾ ਜੀ। ਇਹ ਟੌਪ ਮਾਡਲ ਆ ਗਿਆ। ਸੈਂਟਰ ਦੇ ਵਿੱਚ ਗਨ ਮੈਟਲ ਦਾ ਬੁਸ਼ ਦਿੱਤਾ ਆਪਾਂ ਇੱਥੇ, ਇਹ ਗਰੀਸ ਵੀ ਹੁੰਦਾਗਾ। ਇਹ ਤਵੀਆਂ ਲੂਜ਼ ਨਹੀਂ ਹੋਣਗੀਆਂ ਟਾਈਮ ਪਾ ਕੇ। ਲੌਕ ਨਟ ਪਾਇਆ, ਜਿੱਥੇ ਵੀ ਨਟ ਵਗੈਰਾ ਦਿੱਤੇ ਆਪਾਂ। ਤੇ ਤਵੇ ਯੂਨੀਵਰਸਲ ਦੇ ਆ ਗਏ, ਹੱਬਾਂ ਹੈਵੀ ਆ ਗਈਆਂ, ਨਵੇਂ ਬੈਰਿੰਗ ਆ ਗਏ ਜੀ। ਫਰੇਮ ਆ ਟੇਪਰ ਕੱਟ ਦੇ ਵਿੱਚ ਬਣਾਇਆਗਾ, ਮਜ਼ਬੂਤ ਲਾਈਫ ਇਹਦੀ ਜ਼ਿਆਦਾ ਹੁੰਦੀ ਆ। ਟਾਇਰ ਆਪਾਂ ਹਵਾ ਵਾਲੇ ਦਿੱਤੇ ਆ, ਨਵੇਂ ਟਾਇਰ ਹੋਣਗੇ ਜੀ, ਕੋਈ ਪੈਂਚਰ ਵਗੈਰਾ ਡਰ ਨਹੀਂ ਹੋਊਗਾ, ਲੌਂਗ ਲਾਈਫ ਚੱਲਣਗੇ ਜੀ। ਪਿੱਛੇ ਰਿਫਲੈਕਟਰ ਵੀ ਦਿੱਤੇ ਆ। ਹਾਈਡ੍ਰੋਲਿਕ ਦੇ ਨਾਲ ਹੀ ਟਾਇਰ ਹੀ ਉੱਠ ਖੜਦੇ ਆ ਇਹਦੇ, ਆਪੇ ਖੁੱਲ ਜਾਂਦੇ ਨੇ ਟਾਇਰ, ਆਪੇ ਲੱਗ ਜਾਂਦੇ ਆ, ਠੀਕ ਹੈ ਜੀ। ਬਾਕੀ ਜੰਦਰਾ ਆ ਗਿਆ ਤਿੰਨ ਸੌ ਸੱਠ ਡਿਗਰੀ ਆਪਣਾ, ਸੱਤ ਫੁੱਟ ਦੇ ਫਰੇਮ ਦੇ ਵਿੱਚ ਆ ਜੀ। ਇਹ ਮੋਸਟਲੀ ਛੇ ਫੁੱਟ ਦੇ ਬਣਦੇ ਆ। ਇੱਥੋਂ ਘੁਮਾ ਕੇ ਵੱਟ ਨਾਲ ਮਿੱਟੀ ਚਾੜ ਲਓ, ਵੱਟ ਛਾਂਗ ਲਓ, ਕਈ ਤਰ੍ਹਾਂ ਦੇ ਕੰਮ ਕਰਦਾ, ਕੱਲੀ ਵੱਟ ਨਹੀਂ ਪਾਊਗਾ ਇਹ। ਬਾਕੀ ਤੁਹਾਨੂੰ ਕਿਸੇ ਤਰ੍ਹਾਂ ਦੀ ਜਾਣਕਾਰੀ ਚਾਹੀਦੀ ਆ, ਸਕਰੀਨ ਤੇ ਨੰਬਰ ਚੱਲ ਰਿਹਾ, ਕਾਲ ਕਰ ਲਿਓ। ਅਗਲੀ ਰੀਲ ਦੇ ਵਿੱਚ ਦਿਖਾਵਾਂਗੇ। ਇੱਧਰ ਨਿਗਾਹ ਮਰਵਾ ਦਿਓ, ਇਹ ਜਿਹੜਾ ਸਮਾਨ ਇਹ ਬਿਹਾਰ ਚੱਲਿਆ, ਖਾਗੜੀਆ ਜ਼ਿਲ੍ਹੇ ਦੇ ਵਿੱਚ ਚੱਲਿਆ, ਬਾਈ ਅਭਿਸ਼ੇਕ ਨੇ ਬੁੱਕ ਕਰਾਇਆ ਸੀਗਾ। ਇੱਕ ਕਰਾਹ ਹਾਈਡ੍ਰੋਲਿਕ ਆ, ਤਵੀਆਂ ਨੇ ਬਾਰਾਂ ਬਾਰਾਂ ਦੀਆਂ, ਜਿੰਦਾ ਗਾ। ਅਗਲੀ ਰੀਲ ਦੇ ਵਿੱਚ ਤੁਸੀਂ ਸਾਰੀ ਜਾਣਕਾਰੀ ਇਹਦੇ ਬਾਰੇ ਤੁਸੀਂ ਪ੍ਰਾਪਤ ਕਰ ਸਕਦੇ ਹੋਗੇ। ਬਾਕੀ ਵੀਡੀਓ ਨੂੰ ਸ਼ੇਅਰ ਕਰਿਓ ਜੀ। ਧੰਨਵਾਦ, ਬਣੇ ਰਹੋ, ਸਤਿ ਸ਼੍ਰੀ ਅਕਾਲ।